ਗੱਲ ਸਰ, ਪਹਿਲਾਂ ਤਾਂ ਸ਼ੁਭ ਨਾਮ?
ਸਤਿ ਸ੍ਰੀ ਅਕਾਲ ਜੀ। ਕੁਲਦੀਪ ਸਿੰਘ ਲਾਹੌਰੀਆ, ਡਾਇਰੀ ਕੰਪਲੈਕਸ ਪ੍ਰਧਾਨ।
ਜੀ, ਅੱਜ ਡੀਸੀ ਦਫ਼ਤਰ ਆਏ ਹੋ, ਕਿਸ ਕਾਰਨ?
ਅੱਜ ਅਸੀਂ ਮੰਗ ਪੱਤਰ ਲੈ ਕੇ ਆਏ ਸੀਗਾ ਜੀ, ਜਿਹੜਾ ਸਾਡਾ ਨਕਲੀ ਪਨੀਰ ਇਹ ਫੜਦੇ ਆ ਨਾਲ ਜਾ ਕੇ, ਕੋਈ ਕਾਰਵਾਈ ਨਹੀਂ ਹੁੰਦੀ ਉਹਨਾਂ ਦੀ।
ਜੀ। ਸਿਹਤ ਵਿਭਾਗ ਤੁਹਾਡੇ ਨਾਲ ਜਾਂਦਾ?
ਜਾਂਦਾ, ਬਿਲਕੁਲ ਜਾਂਦਾ ਜੀ, ਕੋਈ ਦੋ ਰਾਏ ਨਹੀਂ, ਮਗਰ ਕੋਈ ਕਾਰਵਾਈ ਨਹੀਂ ਕਰਦੇ।
ਪਰ ਛਾਪੇਮਾਰੀ ਤਾਂ ਕੀਤੀ ਜਾਂਦੀ ਹੈ, ਛਾਪੇਮਾਰੀ ਕਰਕੇ ਫਿਰ ਟੈਸਟ ਵੀ ਕੀਤੇ ਜਾਂਦੇ ਆ ਪਨੀਰ ਦੇ।
ਇਹੀ ਤਾਂ ਪੰਗਾ ਵੀ ਦੇਖਦਾ ਸਾਰਾ ਨਕਲੀ ਹੈ, ਮਗਰ ਫਿਰ ਸੈਂਪਲ ਪਾਸ ਹੁੰਦੇ ਉਹਨਾਂ ਦੇ।
ਜੀ। ਤੇ ਹੁਣ ਤੁਸੀਂ ਕੀ ਮੰਗ ਕਰਦੇ ਹੋ ਸਰ?
ਅਸੀਂ ਇਹੀ ਮੰਗ ਕਰਦੇ ਹਾਂ, ਸਾਨੂੰ ਕੋਈ ਇਹੋ ਜਿਹੇ ਜਿਹੜੇ ਵੈਨ ਇਹਨਾਂ ਕੋਲ ਹੈਗੀਆਂ, ਸੈਂਪਲ ਤੁਰੰਤ ਚੈੱਕ ਕਰਨ ਵਾਲੀਆਂ, ਸਾਨੂੰ ਦਿੱਤਾ ਜਾਵੇ। ਉਹ ਜਦੋਂ ਸੈਂਪਲ ਚੈੱਕ ਕਰਾਉਣ ਜਾਂਦੇ ਆ, ਕਹਿੰਦੇ ਅਠਤਾਲੀ ਘੰਟਿਆਂ ਬਾਅਦ।
ਜੀ।
ਉਹ ਅਠਤਾਲੀ ਘੰਟਿਆਂ 'ਚ ਹੀ ਕੋਈ ਲੈਣ ਦੇਣ ਹੋ ਜਾਂਦਾ ਜਿਹੜਾ ਸੈਂਪਲ ਪਾਸ ਹੋ ਜਾਂਦੇ ਇਹਨਾਂ ਦੇ।
ਜੀ।
ਕਾਰਨ ਕੀ ਮੰਨਦੇ ਹੋ ਜਿਹੜੇ ਸੈਂਪਲ ਪਾਸ ਹੋ ਜਾਂਦੇ?
ਕਾਰਨ ਇਹੀ ਜਿਹੜਾ ਵਿਭਾਗ ਹੈ, ਅਮ, ਜਿਹੜੇ ਇਹਨਾਂ ਦੇ ਅਫਸਰ ਨੇ ਪੁਰਾਣੇ ਨੇ,
ਜੀ।
ਪੰਦਰਾਂ ਪੰਦਰਾਂ ਸਾਲ ਤੋਂ ਨੇ, ਕੋਈ ਨਵੇਂ ਰੱਖੇ ਜਾਣ, ਨਵਾਂ ਸਟਾਫ ਆਵੇ, ਕੋਈ ਸਾਡੀ ਸੁਣਵਾਈ ਵੀ ਹੋਵੇ।
ਜੀ, ਡੀਸੀ ਸਾਹਿਬ ਵੱਲੋਂ ਹੁਣ ਕੀ ਆਸ਼ਵਾਸਨ?
ਇਹ ਨਾ ਵਿਸ਼ਵਾਸ ਦਵਾ ਜੀ, ਬਹੁਤ ਜਲਦ ਅਸੀਂ ਕੋ ਤੁਹਾਡੇ ਕਾਰਵਾਈ ਕਰਾਉਣੇ ਆ।
ਜੀ।
ਜਿਹੜੇ ਬੰਦੇ ਫੜੇ ਜਾਂਦੇ, ਕੋਈ ਇਹਨਾਂ ਦੇ ਮਕਾਨ ਜਾਂ ਦੁਕਾਨ ਜਾਂ ਬਿਲਡਿੰਗ ਸੀਲ ਕਾਨੂੰਨ ਕਰਨ ਦਾ ਕੋਈ ਕਾਨੂੰਨ ਬਣਾਵਾਂਗੇ।
ਜੀ, ਹੁਣ ਜੇ ਤੁਹਾਡੀਆਂ ਮੰਗਾਂ ਨਾ ਮੰਨੀਆਂ ਗਈਆਂ, ਨੈਕਸਟ ਸਟੈਪ ਕੀ ਹੋਏਗਾ ਤੁਹਾਡਾ?
ਨਾ ਐਵੇਂ ਸੜਕਾਂ ਉਤਰਾਂਗੇ, ਨਾਲ ਹੋਰ ਲੋਕ ਜੁੜ ਰਹੇ ਸਾਡੇ, ਬੜੇ ਐਨ ਜੀ ਓ ਨਾਲ ਜੁੜਦੇ ਪਏ ਨੇ। ਜੋ ਹੁਣ ਗਰਗ ਸਾਹਿਬ ਆਏ ਨੇ, ਉਹ ਵੀ ਐਨ ਜੀ ਓ ਚਲਾਉਂਦੇ ਨੇ, ਉਹ ਵੀ ਨਾਲ ਜੁੜੋ ਸਾਡੇ।
ਜੀ। ਜੀ ਜੀ ਜਿਵੇਂ
ਬਾਕੀ ਅੱਜ ਤਾਜਪੁਰ ਵਾਲੇ ਵੀਰ ਆਏ ਨੇ ਆ ਮੰਗ ਪੱਤਰ ਲੈ ਕੇ।
ਹਾਂ।
ਸੋ ਪਹਿਲੇ ਤਾਂ ਮੈਂ ਇਕੱਲਾ ਕੰਪਲੈਕਸ ਦਾ ਪ੍ਰਧਾਨ ਸੀ, ਹੈਬੋਵਾਲ ਡੇਅਰੀ ਕੰਪਲੈਕਸ ਦਾ। ਸੋ ਅੱਜ ਸਾਰਿਆਂ ਦੀ ਰਜਾਮੰਦੀ ਨਾਲ ਪੂਰੇ ਲੁਧਿਆਣੇ ਦਾ ਪ੍ਰਧਾਨ ਬਣਾਉਣ ਮੰਗ ਕਰ ਰਹੇ ਨੇ।
ਜੀ।
ਬਾਕੀ ਦੇਖੋ, ਸਾਰਿਆਂ ਨਾਲ ਹੀ ਆ।
ਜੀ, ਕਿਤੇ ਨਾ ਕਿਤੇ ਲੋਕਾਂ ਦੀ ਖ- ਸਿਹਤ ਨਾਲ ਖਿਲਵਾੜ ਨਹੀਂ ਹੋ ਰਿਹਾ ਇਹ?
ਬਾਕੀ ਦੱਸੋ ਜੀ। ਬਿਲਕੁਲ ਹੋ ਰਿਹਾ ਜੀ। ਸਿਹਤ, ਬੱਚੇ ਨਿੱਕੇ ਨਿੱਕੇ ਬੱਚੇ ਖਾ ਰਹੇ, ਬਜ਼ੁਰਗ ਖਾ ਰਹੇ ਨੇ, ਖਿਲਵਾੜ ਹੋ ਰਿਹਾ ਸਿਹਤ ਨਾਲ।
ਠੀਕ ਹੈ ਜੀ।
ਇੱਕ ਆਹ।